ਨੀ ਚੱਕੇ ਝੋਲਾ ਨਿੱਤ ਚੜ੍ਹ ਜਾਂਦੀ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਨੀ ਚੱਕੇ ਝੋਲਾ ਨਿੱਤ ਚੜ੍ਹ ਜਾਵੇਂ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਕਾਹਦਾ ਕਰਤਾ ਕਿਰਾਇਆ ਮਾਫ ਸਰਕਾਰ ਨੇ, ਨੀ ਅੱਡੇ ਉੱਤੇ ਰਹਿੰਦੀ ਆਂ ਖੜ੍ਹੀ। ਮੈਂ ਟੋਆ ਪੱਟ ਕੇ ਆਧਾਰ ਕਾਰਡ ਦੱਬ ਦੂੰ, ਨੀ ਆਈਂ ਨੀ ਤੂੰ ਜਾਣੋਂ ਹਟਦੀ। ਮੈਂ ਟੋਆ ਪੱਟ ਕੇ ਆਧਾਰ ਕਾਰਡ ਦੱਬ ਦੂੰ, ਨੀ ਆਈਂ ਨੀ ਤੂੰ ਜਾਣੋਂ ਹਟਦੀ। ਉਹ ਪਤਾ ਕੀ ਕਹਿੰਦੀ? ਕਹਿੰਦੀ, ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮੈਂ ਨਹਾਉਣ ਪੰਜ ਸੁੱਖੇ ਚੜ੍ਹਦੇ ਸਿਆਲ ਵੇ। ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮੈਂ ਨਹਾਉਣ ਪੰਜ ਸੁੱਖੇ ਚੜ੍ਹਦੇ ਸਿਆਲ ਵੇ। ਮੇਰੀ ਰੱਬ ਨਾਲ ਬਿਰਤੀ ਆ ਲੱਗਦੀ ਵੇ, ਉਹੀ ਸਾਰੀ ਮਿਹਰ ਰੱਖਦਾ। ਸਾਨੂੰ ਗੌਰਮਿੰਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ? ਸਾਨੂੰ ਗੌਰਮਿੰਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ? ਉਹ ਕਹਿੰਦਾ, ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਨੀ ਐ, ਨੀ ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਨੀ ਐ। ਓ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਨੀ ਐ, ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਨੀ ਐ। ਰੱਖੇ ਮਨ ਵਿੱਚ ਮੈਲ ਜਿਉਣ ਜੋਗੀਏ, ਨੀ ਮੂੰਹੋਂ ਰਾਮ ਰਾਮ ਰਟਦੀ। ਮੈਂ ਟੋਆ ਪੱਟ ਕੇ ਆਧਾਰ ਕਾਰਡ ਦੱਬ ਦੂੰ, ਨੀ ਆਈਂ ਨੀ ਤੂੰ ਜਾਣੋਂ ਹਟਦੀ।
ਓਕੇ ਜੀ।